ਸਵਾਗਤ ਹੈ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ। ਬਹੁਤ ਹੀ ਮੰਦਭਾਗੀ ਖਬਰ ਅਮਰੀਕਾ ਦੇ ਕੈਲੀਫੋਰਨੀਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਹਰਿਆਣਾ ਦਾ ਇੱਕ ਨੌਜਵਾਨ ਜਿਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਐਤਵਾਰ ਦੀ ਘਟਨਾ ਹੈਗੀ ਹੈ ਔਰ ਮਾਮੂਲੀ ਝਗੜਾ ਹੋਇਆ, ਜਿਸ ਤੋਂ ਬਾਅਦ ਕਾਲੇ ਮੂਲ ਦੇ ਵਿਅਕਤੀ ਨੇ ਇਸ ਹਰਿਆਣਾ ਦੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ। ਬਹੁਤ ਹੀ ਮੰਦਭਾਗੀ ਖਬਰ ਹੈਗੀ ਹੈ ਔਰ ਪਰਿਵਾਰ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਕਾਫੀ ਕੁਝ ਜਾਣਕਾਰੀ ਇਸ ਨੌਜਵਾਨ ਦੇ ਬਾਬਤ ਵੀ ਮਿਲੀ ਹੈਗੀ ਹੈ ਔਰ ਇਸ ਖਬਰ ਦੇ ਬਾਬਤ ਵੀ ਮਿਲੀ ਹੈ। ਆਪਾਂ ਭਾਸਕਰ ਸਾਹਿਬ ਨੂੰ ਜੋੜ ਲੈਂਦੇ ਹਾਂ ਔਰ ਲੈਂਦੇ ਹਾਂ ਭਾਸਕਰ ਸਾਹਿਬ ਤੋਂ ਜ਼ਿਆਦਾ ਜਾਣਕਾਰੀ। ਜੀ ਭਾਸਕਰ ਸਾਹਿਬ।
ਜੀ, ਇਹ ਜਿਹੜਾ ਇੱਕ ਕਪਿਲ ਨਾਂ ਦਾ ਜਿਹੜਾ ਯੁਵਕ ਹੈ, ਜੀਂਦ ਤੋਂ ਬਿਲੋਂਗ ਕਰਦਾ ਔਰ ਤਿੰਨ ਸਾਲ ਪਹਿਲੇ ਡੰਕੀ ਰੂਟ ਲਾ ਕੇ ਇਹ ਗਿਆ ਸੀਗਾ ਅਮਰੀਕਾ।
ਜੀ।
ਤਕਰੀਬਨ ਪੰਤਾਲੀ ਲੱਖ ਰੁਪਏ ਇਹਨੇ ਖਰਚੇ ਸੀਗੇ। ਔਰ ਵਜ੍ਹਾ ਕੀ ਸੀ ਮਰਡਰ ਦੀ? ਕਿਉਂਕਿ ਇਹ ਬਹੁਤ ਸਾਰੇ ਇਨਸੀਡੈਂਟ ਇਦਾਂ ਦੇ ਰਿਪੋਰਟ ਹੋ ਰਹੇ ਨੇ। ਤੁਸੀਂ ਉਹ ਹਰਜਿੰਦਰ ਜਿਹੜਾ ਟਰੱਕ ਡਰਾਈਵਰ ਸੀਗਾ, ਜਿਹਨੇ ਗਲਤ ਮੋੜ ਕੱਟ ਕੇ ਤਿੰਨ ਲੋਕਾਂ ਦੀ ਮੌਤ ਹੋ ਗਈ ਸੀ, ਉਹਦੇ ਵਿੱਚ ਵੀ ਕੈਲੀਫੋਰਨੀਆ ਤੇ ਦੂਜੇ ਪਾਸੇ ਫਲੋਰੀਡਾ, ਦੋਨੋਂ ਸੂਬਿਆਂ ਦੇ ਵਿੱਚ ਇੱਕ ਟਕਰਾਵ ਦੀ ਸਥਿਤੀ ਪੈਦਾ ਹੋ ਗਈ ਸੀ ਕਿ ਕਿਉਂਕਿ ਉਹਨੂੰ ਲਾਇਸੈਂਸ ਇਸ਼ੂ ਹੋਇਆ ਸੀ ਕੈਲੀਫੋਰਨੀਆ ਤੋਂ ਤੇ ਉਹਨਾਂ ਨੇ ਉਹ ਜਿਹੜੀ ਗਲਤੀ ਕੀਤੀ ਸੀ ਉਹ ਫਲੋਰੀਡਾ ਦੇ ਵਿੱਚ ਕੀਤੀ ਸੀਗੀ। ਪਰ ਚਲੋ ਆਪਾਂ ਉਸ ਵੱਲ ਨਾ ਜਾਈਏ, ਲੇਕਿਨ ਇਸ ਇਨਸੀਡੈਂਟ ਨੇ ਇੱਕ ਵਾਰ ਫੇਰ ਰੇਸਿਜ਼ਮ ਨੂੰ, ਕਿਉਂਕਿ ਜਿਹੜੇ ਵਿਅਕਤੀ ਨੂੰ ਉਹਨੇ ਪਿਸ਼ਾਬ ਕਰਨ ਤੋਂ ਰੋਕਿਆ ਸੀ ਨਾ, ਉਹ ਕਹਿੰਦੇ ਆ ਕਿ ਵੀ ਉਹ ਕਾਲਾ ਕੋਈ ਸੀਗਾ, ਯਾਨੀ ਜਿਸ ਤਰੀਕੇ ਨਾਲ ਉਹਨੂੰ ਸਿਰਫ ਰੋਕਿਆ ਤੇ ਉਸ ਤੋਂ ਬਾਅਦ ਉਹਨੇ ਤਾਬੜਤੋੜ ਗੋਲੀਆਂ ਚਲਾਤੀ ਇਸ ਕਪਿਲ ਨਾਂ ਦੇ ਯੁਵਕ ਨੂੰ ਦੇ ਉੱਤੇ ਤੇ ਉਹਦੀ ਮੌਕੇ ਤੇ ਹੀ ਮੌਤ ਹੋ ਗਈ। ਹੁਣ ਇਹ ਇੱਕ ਗਰੀਬ ਪਰਿਵਾਰ ਦਾ ਯੁਵਕ ਸੀਗਾ ਔਰ ਜਿਸ ਤਰ੍ਹਾਂ ਤੁਸੀਂ ਪਹਿਲੇ ਵੀ ਦੱਸ ਚੁੱਕੇ ਹੋ ਕਿ ਜੀਂਦ ਦਾ ਰਹਿਣ ਵਾਲਾ ਸੀਗਾ ਔਰ ਪੰਤਾਲੀ ਲੱਖ ਰੁਪਏ ਅਗਰ ਕੋਈ ਲਾ ਕੇ ਉੱਥੇ ਪਹੁੰਚਦਾ ਹੈ ਔਰ ਤਿੰਨ ਸਾਲਾਂ ਬਾਅਦ ਐਦਾਂ ਦੇ ਘਟਨਾ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਹੈ, ਅਜੇ ਛੱਬੀ ਸਾਲ ਦਾ ਸੀਗਾ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਮੈਨੂੰ ਲੱਗਦਾ ਹੈ ਕਿ America the law and order situation ਔਰ ਖਾਸ ਕਰਕੇ ਜਿਹੜੀ ਟਰੰਪ ਉਹਨਾਂ ਦੀ ਇਮੀਗ੍ਰੇਸ਼ਨ ਪਾਲਿਸੀ ਹੈ, ਜਿਹਦੇ ਕਰਕੇ ਕਹਿੰਦੇ ਵੀ ਸਾਰੇ ਫੜੇ ਜਾਣਗੇ, ਸਾਰੇ ਕੱਢ ਦਾਂਗੇ, ਹੁਣ ਐਦਾਂ ਦੇ ਹਾਲਾਤ ਦੇ ਵਿੱਚ ਇਹ ਮਰਡਰ ਉਹ ਆਪਣੇ ਆਪ ਵਿੱਚ ਲਾਅ ਐਂਡ ਆਰਡਰ the situation ਨੂੰ ਅਮਰੀਕਾ ਦੇ ਵਿੱਚ ਦਰਸਾਉਂਦਾ ਹੈ ਕਿ ਇੰਨੀ ਕੁ ਗੱਲ ਦੇ ਉੱਤੇ ਕੋਈ ਕਿਸੇ ਨੂੰ ਗੋਲੀਆਂ ਮਾਰਦੇ ਔਰ ਮੌਕੇ ਤੇ ਹੀ ਗੋਲੀਆਂ ਮਾਰਦੇ। ਇਹ ਇਨਸੀਡੈਂਟ ਪਹਿਲਾਂ ਨਹੀਂ ਹੈ। ਹੁਣ ਦੇਖੋ ਆਪਣਾ ਅਮਨ ਜੀ, ਥੋੜੇ ਦਿਨ ਪਹਿਲੇ ਇੱਕ ਐਦਾਂ ਦਾ ਇਨਸੀਡੈਂਟ ਹੋਇਆ ਸੀ ਜਿਸ ਦੇ ਵਿੱਚ ਕੈ- ਕੈਥਲ ਦਾ ਇੱਕ ਨੌਜਵਾਨ, ਉਹਦੀ ਮੌਤ ਹੋ ਗਈ ਸੀ ਔਰ ਉਸ ਨੌਜਵਾਨ ਦੀ ਜਿਹੜੀ ਮੌਤ ਹੋਈ ਸੀ, ਉਹ ਕਹਿੰਦੇ ਆ ਕਿ ਵੀ ਇੱਕ ਵਿਕਾਸ ਨਾਮ ਦਾ ਚਾਲੀ ਸਾਲ ਦਾ ਮੁੰਡਾ ਸੀਗਾ। ਉਹ ਤਿੰਨ ਸਾਲ ਪਹਿਲੇ ਉਹ ਗਿਆ ਸੀਗਾ ਨਿਊਯਾਰਕ ਔਰ ਆਪਣੇ ਬੱਚੇ ਦੇ ਨਾਲ, ਆਪਣੀ ਵਾਈਫ ਦੇ ਨਾਲ, ਔਰ ਉਸ ਕੇਸ ਦੇ ਵਿੱਚ ਉਹਦੀ ਵਾਈਫ ਦੇ ਰਿਸ਼ਤੇ ਡਿਵੈਲਪ ਹੋ ਜਾਂਦੇ ਨੇ ਅਮਰੀਕਾ ਜਾਣ ਤੋਂ ਬਾਅਦ ਇੱਕ ਸੋਨੂ ਨਾਂ ਦੇ ਵਿਅਕਤੀ ਨਾਲ। ਤੇ ਉਸ ਤੋਂ ਬਾਅਦ ਉਹ ਭਾਵੇਂ ਸੋਨੂ ਇਸ ਵਿਕਾਸ ਦੀ ਵਹੁਟੀ ਨੂੰ ਰਖੜੀ ਤੱਕ ਬੰਨ੍ਹਦਾ ਹੈ ਤੇ ਬਾਅਦ ਚੋਂ ਜਦ ਉਹ ਫੜੇ ਜਾਂਦੇ ਨੇ ਤੇ ਵਿਕਾਸ ਦਾ ਉਹ ਕਤਲ ਕਰ ਦਿੰਦੇ ਨੇ। ਹਾਲਾਂਕਿ ਇਸ ਵਿਕਾਸ ਨੇ ਆਪਣੀ ਮਾਂ ਨੂੰ ਵੀ ਉੱਥੇ ਬੁਲਾਇਆ ਸੀਗਾ ਔਰ ਮਾਂ ਦੀ ਕੰਪਲੇਂਟ ਦੇ ਉੱਤੇ ਉਹ ਸੋਨੀ ਸੋਨੂ ਤੇ ਉਹਦਾ ਸਾਥੀ ਗੁਰਜੀਤ, ਉਹਨਾਂ ਨੂੰ ਗੁਰਮੀਤ, ਉਹਨਾਂ ਨੂੰ ਫੜਨ ਦੀ ਉਹ ਜੇ ਕੋਸ਼ਿਸ਼ ਕਰੇ। ਇਸ ਤਰੀਕੇ ਦੇ ਕ੍ਰਾਈਮ ਜਦ ਫੋਰਨ ਲੈਂਡ ਦੇ ਉੱਤੇ ਹੁੰਦੇ ਹਨ ਤੇ ਫਿਰ ਤੁਹਾਨੂੰ ਏਦਾਂ ਲੱਗਦਾ ਹੈ ਵੀ ਜੇ PUNJAB ਦੇ ਵਿੱਚ ਏਦਾਂ ਦੀ ਗੱਲ ਹੋਈ ਹੁੰਦੀ ਤੇ ਗੱਲ ਦੂਜੀ ਸੀਗੀ।
ਹੂੰ
ਹਰਿਆਣਾ ਦੇ ਇਸ ਤਰੀਕੇ ਨਾਲ ਦੋ ਯੂਥ ਦਾ ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਕਤਲ, ਇਹ ਆਪਣੇ ਆਪ ਵਿੱਚ ਹੀ ਬੜਾ ਇੱਕ ਚਿੰਤਾ ਦਾ ਵਿਸ਼ਾ ਹੈ, ਉਹ ਵੀ ਖਾਸ ਕਰਕੇ ਜਦ ਟਰੰਪ ਉਹਨਾਂ ਕਾਫੀ ਜ਼ਿਆਦਾ ਸਖਤ ਹੋਏ ਨੇ ਇਮੀਗ੍ਰੈਂਟਸ ਦੇ ਖਿਲਾਫ।
ਬਿਲਕੁਲ ਭਾਸਕਰ ਸਾਹਿਬ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਆਪਾਂ ਇੱਥੇ ਅਮਰੀਕਾ ਦੇ ਵਿੱਚ ਸ਼ੂਟਿੰਗ ਦੀਆਂ ਵਾਪਰ ਰਹੀਆਂ ਹੈਗੀਆਂ ਨੇ, ਕਿਉਂਕਿ ਹਰ ਸ਼ਨੀ ਐਤਵਾਰ ਇੱਥੇ ਕਲੱਬਾਂ ਦੇ ਬਾਹਰ ਕਾਫੀ ਰਸ਼ ਹੁੰਦਾ ਹੈ, ਉੱਥੇ ਕੋਈ ਨਾ ਕੋਈ ਖਬਰ ਆਈ ਰਹਿੰਦੀ ਹੈ, ਤੇ ਅਮਰੀਕਾ ਦੇ ਵਿੱਚ ਹਥਿਆਰਾਂ ਨੂੰ ਲੈ ਕੇ ਜਿਹੜੀ ਛੋਟ ਹੈ ਨਾ, ਉਹ ਵੀ ਇੱਕ ਬਹੁਤ ਵੱਡਾ ਮੁੱਦਾ ਹੈਗੀ ਹੈ ਕਿ ਜਿਸ ਤਰੀਕੇ ਦੇ ਨਾਲ ਗਨ ਕਲਚਰ ਹੈ, ਗਵਰਨਮੈਂਟ ਕੋਈ ਬਹੁਤ ਜ਼ਿਆਦਾ ਸਟ੍ਰਿਕਟ ਨਹੀਂ ਹੈਗੀ, ਕੋਈ ਵੀ ਗਨ ਆਰਾਮ ਦੇ ਨਾਲ, ਜਿੱਦਾਂ ਆਪਾਂ ਕਰਿਆਨੇ ਦੀ ਦੁਕਾਨ ਤੋਂ ਸੌਦਾ ਲੈਣ ਜਾਂਦੇ ਹਾਂ, ਇੱਦਾਂ ਇੱਥੇ ਗੰਨਾਂ ਲੈ ਲੈਣ ਚੱਲ ਜਾਂਦੇ ਨੇ ਲੋਕੀ ਔਰ ਗਨ ਈਜ਼ੀਲੀ ਮਿਲ ਜਾਂਦੀ ਹੈ। ਤੇ ਇਹ ਜਿਹੜੀਆਂ ਘਟਨਾਵਾਂ ਨੇ ਉਹ ਵੀ ਇਹਦਾ ਹੀ ਰੂਪ ਲੱਗਦੀਆਂ ਨੇ, ਜਿਸ ਤਰੀਕੇ ਦੇ ਨਾਲ ਇਹ ਇੱਕ ਮਾਮੂਲੀ ਜਿਹੀ ਤਕਰਾਰ ਹੋਈ ਤੇ ਗੋਲੀ ਮਾਰਤੀ।
ਜੀ ਬਿਲਕੁਲ, ਔਰ ਹਜੇ ਤੇ ਇਦਾਂ ਦੀ ਘਟਨਾਵਾਂ ਦੇ ਉੱਤੇ ਤੇ ਆਪਾਂ ਹਜੇ ਗੌਰ ਨਹੀਂ ਕੀਤਾ। ਹੋਟਲ ਦੇ ਵਿੱਚ ਫਾਇਰਿੰਗ ਹੋ ਗਈ, ਗੁਰਦੁਆਰੇ ਦੇ ਵਿੱਚ ਫਾਇਰਿੰਗ ਹੋ ਗਈ, ਹੋਰ ਕਿਸੇ ਧਾਰਮਿਕ ਚਰਚ ਦੇ ਵਿੱਚ ਫਾਇਰਿੰਗ ਹੋ ਗਈ। ਇਦਾਂ ਦੀ ਘਟਨਾ ਕੈਲੀਫੋਰਨੀਆ ਔਰ ਨਿਊਯਾਰਕ ਦੇ ਵੱਖ-ਵੱਖ ਸ਼ਹਿਰਾਂ ਤੋਂ ਜਾਂ ਕਹੀਏ ਕਿ ਅਮਰੀਕਾ ਦੇ ਵੱਖ-ਵੱਖ ਸ਼ਹਿਰਾਂ ਤੋਂ ਬੜੀ ਆਮ ਜਿਹੀ ਗੱਲ ਹੋ ਗਈ ਹੈ। ਔਰ ਇਹਦੇ ਵਿੱਚ ਟਰੰਪ ਉਹਨਾਂ ਜਿਹੜੇ ਇਮੀਗ੍ਰੇਸ਼ਨ ਦੇ ਖਿਲਾਫ ਨੇ, ਇਸ ਗਨ ਕਲਚਰ ਨੂੰ ਵੀ ਰੋਕਣ ਦਾ ਕੁਛ ਨਾ ਕੁਛ ਇੰਤਜ਼ਾਮ ਤੇ ਕਰਨਾ ਚਾਹੀਦਾ। ਔਰ ਬਿਲਕੁਲ ਠੀਕ ਕਹਿ ਰਹੇ ਹੋ, ਉੱਥੇ ਗਨ ਖਰੀਦਣਾ ਕੋਈ ਔਖਾ ਨਹੀਂ ਹੈ। ਤੁਸੀਂ ਕਿਸੇ ਵੀ ਦੁਕਾਨ ਤੇ ਜਾਓ, ਤੁਹਾਨੂੰ ਕੋਈ ਲਾਇਸੈਂਸ, ਕੋਈ ਪਰਮਿਟ ਵਗੈਰਾ ਲੈਣ ਦੀ ਲੋੜ ਨਹੀਂ ਹੁੰਦੀ।
ਹੂੰ
ਤੁਸੀਂ ਆਪਣੀ ਮਨਪਸੰਦ ਗਨ ਆਪਣੇ ਕੋਲ ਰੱਖ ਸਕਦੇ ਹੋ। ਇਸ ਕਲਚਰ ਨੂੰ ਖਤਮ ਕਰਨਾ ਜ਼ਰੂਰੀ ਹੋ ਗਿਆ ਹੁਣ ਜੇ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਟੈਕਲ ਕਰਨਾ ਹੈ, ਉਹ ਵੀ ਖਾਸ ਕਰਕੇ ਅਮਰੀਕਾ ਵਰਗੀ ਡਿਵੈਲਪਡ ਕੰਟਰੀ ਦੇ ਵਿੱਚ।
ਹੂੰ ਕਿਉਂਕਿ ਭਾਸਕਰ ਸਾਹਿਬ, ਤੁਸੀਂ ਦੇਖੋ ਕਿ ਇੱਥੇ ਜਿਹੜੇ ਨੌਜਵਾਨ ਨੇ ਨਾ, ਇੱਕ ਤਾਂ ਸਹਿਣਸ਼ੀਲਤਾ ਜਿਹੜੀ ਬਹੁਤ ਘੱਟ ਗਈ ਹੋਈ ਹੈ। ਆਪਾਂ ਜਿੰਨੇ ਵੀ ਨੌਜਵਾਨ ਨੇ ਮੋਬਾਈਲਾਂ ਤੇ ਲੱਗੇ ਰਹਿੰਦੇ ਨੇ, ਕੋਈ ਬਹੁਤ ਜ਼ਿਆਦਾ ਸਮਝ ਨਹੀਂ ਹੈਗੀ। ਅੱਜ ਜਦੋਂ ਸਹਿਣਸ਼ੀਲਤਾ ਘੱਟ ਗਈ ਹੈ, ਅਸੀਂ ਆਪਾ ਖੋ ਦਿੰਦੇ ਹਾਂ, ਤਾਂ ਫਿਰ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ। ਸਰਕਾਰਾਂ ਨੂੰ ਜ਼ਰੂਰ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਯੰਗਸਟਰ ਨੇ, ਆ ਪਿੱਛੇ ਜੇ ਆਪਾਂ ਸਕੂਲ ਦੀ ਘਟਨਾ ਹੀ ਦੇਖੀ ਸੀ, ਸਕੂਲ ਦੇ ਵਿੱਚ ਗੋਲੀਆਂ ਮਾਰ ਕੇ ਬੱਚਾ ਮਾਰਤਾ, ਉਹ ਵੀ ਮਤਲਬ ਖੁਦ ਨੂੰ ਵੀ ਗੋਲੀ ਮਾਰ ਲਈ। ਤਾਂ ਇਹ ਗਨ ਕਲਚਰ ਦੇ ਉੱਪਰ ਜ਼ਰੂਰ ਅਮਰੀਕਾ ਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ। ਹਾਲਾਂਕਿ ਅਮਰੀਕਾ ਸਾਰੇ ਮੁਲਕਾਂ ਨੂੰ ਜਿਹੜਾ ਹਥਿਆਰ ਸਪਲਾਈ ਕਰਦਾ ਹੈਗਾ, ਵੱਡੀ ਕਮਾਈ ਕਰਦਾ ਹੈਗਾ, ਪਰ ਖੁਦ ਉਹਦੇ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਅੱਗ ਜਿਹੜੀ ਲੱਗੀ ਹੋਈ ਹੈ ਹਥਿਆਰਾਂ ਨੂੰ ਲੈ ਕੇ, ਇਹਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜੀ।
ਬਿਲਕੁਲ ਧਿਆਨ ਦੇਣਾ ਚਾਹੀਦਾ। ਔਰ ਖਾਸ ਕਰਕੇ PUNJAB ਵਰਗੀ ਜਗ੍ਹਾ ਦੇ ਉੱਤੇ ਤੁਸੀਂ ਇਹ ਦੇਖੋ, ਜਿੰਨੇ ਸਿੰਗਰ ਸੀਗੇ ਉਹਨਾਂ ਦੇ ਉੱਤੇ ਖਾਸ ਇੰਸਟਰਕਸ਼ਨਸ ਜਾਰੀ ਕੀਤੀ ਹੈ ਕਿ ਅਗਰ ਕੋਈ ਸਿੰਗਰ ਪੰਜਾਬੀ ਗਾਣਿਆਂ ਦੇ ਵਿੱਚ ਜਾਂ ਕਿਸੇ ਹੋਰ ਗਾਣੇ ਦੇ ਵਿੱਚ ਗਨ ਕਲਚਰ ਨੂੰ ਪ੍ਰਮੋਟ ਕਰੇਗਾ ਤੇ ਉਹਦੇ ਗਾਣੇ ਨੂੰ ਬੈਨ ਕਰ ਦਿੱਤਾ ਜਾਏਗਾ। ਐਦਾਂ ਦੀ ਪਾਲਿਸੀ ਹੁਣ ਟਰੰਪ ਉਹਨਾਂ ਨੂੰ ਵੀ ਲੈ ਕੇ ਆਉਣੀ ਚਾਹੀਦੀ ਹੈ। ਔਰ ਜਿੱਦਾਂ ਦੀ ਇਹ ਵਾਰਦਾਤਾਂ ਵੱਧ ਰਹੀਆਂ ਗਨ ਕਲਚਰ ਓਪਨ ਹੋਣ ਦੇ ਕਰਕੇ, ਇਹਦੇ ਉੱਤੇ ਰੋਕ ਲਾਣੀ ਲਾਜ਼ਮੀ।